ਹੋ ਕੇ, ਖੁੱਲੇ ਹੋ ਕੇ ਪੁੱਛ ਲਓ, ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗਾ।
ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਉਹ ਤੇ ਵੀ ਇਤਰਾਜ਼ ਕੀਤਾ ਜਾ ਰਿਹਾ ਹੈ।
ਤੁਸੀਂ ਕਹਿ ਰਹੇ ਹੋ ਮੈਂ ਬੀਜੇਪੀ ਨਾਲ ਮੈਂ ਸੰਬੰਧਿਤ ਹੈਗਾ ਗਾ। ਦੇਖੋ, ਉਹਨੂੰ ਸਵਾਲ ਕੀਤਾ ਉਹਨਾਂ ਨੇ ਵੀ ਤੁਸੀਂ ਬੀਜੇਪੀ ਨਾਲ ਸੰਬੰਧ ਰੱਖਦੇ ਹੋਗੇ, ਤੁਸੀਂ ਕਿਹਾ ਹਾਂ ਮੈਂ ਹੈਗਾ ਗਾ। ਤੁਹਾਨੂੰ ਲੱਗਦਾ ਵੀ ਇੱਥੇ ਤੁਸੀਂ ਗਾਲਾਂ ਵੀ ਕੱਢੀਆਂ, ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਤਖਤ ਸਾਹਿਬ ਦੇ ਜਥੇਦਾਰ ਸੀ, ਗਾਲਾਂ ਕੱਢਣੀਆਂ ਸਹੀ ਨਹੀਂ?
ਦੇਖੋ, ਅਸੀਂ ਮਲਵਈ ਹੁੰਨੇ ਆ ਤੇ ਮਲਵਈਆਂ ਦੀ ਬੋਲਚਾਲ ਦੇ ਵਿੱਚ ਸਾਲਾ ਸ਼ਬਦ ਜਿਹੜਾ ਹੈਗਾ ਇਹ ਨਿਕਲ ਜਾਣਾ ਇਹ ਸੁਭਾਵਿਕ ਹੁੰਦਾ ਹੈ। ਆਮ ਚਾਲ ਬੋਲਦੇ ਹਾਂ, ਅਸੀਂ ਕਹਿ ਦਿੰਦੇ ਹਾਂ। ਦੂਜੀ ਗੱਲ ਮੈਂ ਕਹਿੰਦਾ ਕਿ 1.5 ਘੰਟੇ ਦੀ ਵੀਡੀਓ ਹੈ ਜਿਹੜੀ ਅਸੀਂ ਰਿਕਾਰਡ ਕਰਾਈ ਸੀ ਖੁਦ। 1.5 ਘੰਟੇ ਦੀ ਜਿਹੜੀ ਵੀਡੀਓ ਹੈ ਉਹਨੂੰ ਪ੍ਰਸਾਰਿਤ ਕਰਨ, ਲੋਕ ਸਾਨੂੰ ਗਾਲਾਂ ਕੱਢਣਗੇ ਕਿ ਤੁਸੀਂ ਉਸ ਬੰਦੇ ਤੇ ਛਿੱਤਰ ਕਿਉਂ ਨਾ ਮਾਰੇ, ਜਿਸ ਕਿਸਮ ਦਾ ਉਹਦਾ ਬਿਹੇਵੀਅਰ ਸੀ। ਉਹ ਮੇਰੇ ਨਾਲ ਹੀ ਇੱਕ 27 ਸਕਿੰਟ ਦਾ ਕਲਿੱਪ ਕੱਟ ਕੇ ਤੇ ਚਲਾ ਰਹੇ ਹੋ ਮੈਨੂੰ ਨੀਵਾਂ ਦਿਖਾਉਣ ਵਾਸਤੇ। ਇਹ ਕਿੱਥੋਂ ਦੀ ਸਿਆਣਪ ਹੈਗੀ ਹੈ? 1.5 ਘੰਟੇ ਦੀ ਪਾਓ ਵੀਡੀਓ, ਫਿਰ ਸਾਨੂੰ ਲੋਕ ਕਹਿਣਗੇ ਤੁਸੀਂ ਉਹਨੂੰ ਛੱਡ ਕਿਵੇਂ ਦਿੱਤਾ, ਇਹਤੇ ਜੂਤ ਕਿਉਂ ਨਹੀਂ ਫੇਰੇ? ਜਿਸ ਕਿਸਮ ਦੀ ਬਦਤਮੀਜ਼ੀ ਜਿਹੜੀ ਉੱਥੇ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਕੀਤੀ ਗਈ ਹੈ, ਸਾਰੀ ਪ੍ਰਸਾਰਿਤ ਕਰੋ। ਪਹਿਲਾਂ ਉਹ ਮੰਗ ਕਰਦਾ ਸੀ, ਮੈਂ ਮੰਗ ਕਰਦਾ, ਸਾਰੀ ਪ੍ਰਸਾਰਿਤ ਕਰੋ, ਚਲਾਓ ਉਹਨੂੰ ਕੰਟੀਨਿਊ।
ਉਹ ਵੀਡੀਓ ਵਲਟੋਹਾ ਵੱਲੋਂ ਪਾਈ ਗਈ ਜਾਂ?
ਮੈਂ ਹੈਰਾਨ ਹੈ ਕਿ ਉਹ ਵੀਡੀਓ ਬਾਹਰ ਕਿਵੇਂ ਆ ਗਈ, ਕਿਉਂਕਿ ਉਹ ਵੀਡੀਓ ਜਿਹੜੀ ਹੈ ਮੈਂ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ IT wing ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਕਰਾਈ ਸੀ। ਮੈਂ ਖੁਦ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਸੈਕਟਰੀਏਟ ਦੇ ਵਿੱਚੋਂ ਡਿਲੀਟ ਕਰਾਈ ਸੀ। ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ IT wing ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਹੋਈ ਸੀ, ਜਿਨ੍ਹਾਂ ਕਾਰਡਾਂ ਦੇ ਵਿੱਚੋਂ ਡਿਲੀਟ ਹੋਈ ਸੀ, ਉਹਨਾਂ ਕਾਰਡਾਂ ਦੇ ਵਿੱਚ ਫਿਰ ਰਿਕਾਰਡਿੰਗ ਹੋਈ, ਫਿਰ ਡਿਲੀਟ ਹੋਈ, ਫਿਰ ਰਿਕਾਰਡਿੰਗ ਹੋਈ, ਫਿਰ ਡਿਲੀਟ ਹੋਈ, ਤੇ ਪੁਰਾਣੀ ਰਿਕਵਰ ਕਰਨੀ ਬਹੁਤ ਔਖੀ ਹੁੰਦੀ ਹੈ। ਇਹਦੀ ਇੱਕੋ ਹੀ ਪੈਨ ਡਰਾਈਵ ਸੀ ਜਿਹੜੀ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਕੋਲ ਸੀ, ਉਹਦੇ ਘਰ ਦੇ ਵਿੱਚ, ਜਿਹੜੀ ਉਹਨਾਂ ਨੂੰ ਮੈਂ ਦਿੱਤੀ ਸੀ। ਇਹ ਬਾਹਰ ਕਿਵੇਂ ਆ ਗਈ, ਮੈਨੂੰ ਇਸ ਗੱਲ ਦਾ ਵੀ ਕੋਈ ਪਤਾ ਨਹੀਂ।
ਇਹ ਉੱਥੋਂ ਨਿਕਲ ਕੇ ਆਈ ਸ਼ੰਕਰ?
ਮੈਨੂੰ ਨਹੀਂ ਪਤਾ ਕਿੱਥੋਂ ਆ ਗਈ।
ਹੋਰ ਕਿਤੇ ਹੈ ਨਹੀਂ ਸੀ ਉਸ ਤੋਂ?
ਨਹੀਂ, ਬਿਲਕੁਲ ਨਹੀਂ ਸੀ।
ਤੁਹਾਨੂੰ ਲੱਗਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੇ ਵਿੱਚ ਇਨਵੋਲਵ ਹੈ ਜਾਂ?
ਮੈਂ ਖੁਦ ਮੈਨੂੰ ਨਹੀਂ ਪਤਾ ਜੀ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਸੰਸਥਾ ਹੈ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ। ਮੈਨੂੰ ਨਹੀਂ ਪਤਾ ਕਿੱਥੋਂ ਆ ਗਈ, ਕਿੱਥੋਂ ਨਹੀਂ ਆ ਗਈ।
ਤੁਹਾਡੇ ਪਰਿਵਾਰ ਨੂੰ ਹੀ ਕਿਉਂ ਜਿਹੜਾ ਬਾਰ-ਬਾਰ ਟਾਰਗੇਟ?
ਮੈਂ ਦੱਸ ਦਿੱਤਾ, ਮੈਂ ਗੁਨਾਹ ਕੀਤੇ ਆ ਨਾ ਜੀ, ਮੈਂ ਗੁਨਾਹ ਕੀਤੇ ਆ, ਮੈਂ ਦੱਸ ਦਿੱਤਾ ਗੁਰੂ ਦੀ ਹਜ਼ੂਰੀ 'ਚ, ਉਹਨਾਂ ਗੁਨਾਹਾਂ ਦੀ ਮੈਨੂੰ ਸਜ਼ਾ ਮਿਲ ਰਹੀ।
ਤੁਹਾਨੂੰ ਕੀ ਲੱਗਦਾ ਹੈਗਾ ਕਿ ਫੈਸਲਾ ਕਿਹੜਾ ਨਹੀਂ ਮਨਜ਼ੂਰ? ਸੇਵਾ ਉਹ ਕਰ ਗਏ ਹੈਗੇ ਨੇ ਜਾਂ ਕੁਝ ਕਿੱਥੇ ਅੜਚਨ ਆ ਫਿਰ ਕਿਉਂ
ਫੈਸਲੇ ਨੂੰ ਕਿਵੇਂ ਡਾਈਵਰਟ
ਇਹ ਤਾਂ ਉਹੀ ਬਿਹਤਰ ਦੱਸ ਸਕਦੇ ਆ ਕਿ ਕਿਹੜਾ ਫੈਸਲਾ ਉਹਨਾਂ ਨੂੰ ਮਨਜ਼ੂਰ ਨਹੀਂ ਹੈ।
ਤੁਸੀਂ ਕਿਹਾ ਕਿ ਜੇਕਰ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਬੁਲਾਈ ਜਾਂਦੀ, ਮੈਂ ਸ਼ਾਮਲ ਨਹੀਂ ਹੋਊਂਗਾ।
ਕਿਹੜੇ ਫੈਸਲੇ ਤੋਂ?
ਤੁਹਾਨੂੰ ਕੀ ਲੱਗਦਾ ਕਿ ਫੈਸਲਾ ਕਿਵੇਂ ਡਾਈਵਰਟ ਕੀਤਾ ਜਾ ਸਕਦਾ?
ਡਾਈਵਰਟ ਜਿਹੜਾ ਹੈਗਾ ਅਸਤੀਫਿਆਂ ਦੀ ਜਿਹੜੀ ਗੱਲ ਹੈਗੀ ਹੈ, ਪਾਸ ਹੋਣ ਦੀ ਗੱਲ ਹੈ ਜਾਂ ਸੱਤ ਮੈਂਬਰੀ ਕਮੇਟੀ ਦੀ ਗੱਲ ਹੈ, ਇਹ ਬੜੀਆਂ ਵੱਡੀਆਂ ਗੱਲਾਂ ਨੇ।
ਉਹਨਾਂ ਨੂੰ ਬਦਲਣ ਦੀ ਗੱਲ ਹੋ ਸਕਦੀ ਹੈ?
ਮੈਨੂੰ ਹੋ ਸਕਦਾ ਜੀ, ਇਹੀ ਗੱਲ
ਮਾਮਲਾ ਚੱਲ ਰਿਹਾ 3 ਦਿਨਾਂ ਦੇ ਵਿੱਚ ਅਸਤੀਫੇ ਵਾਲਾ, ਉਹ ਬਹੁਤ ਚਰਚਿਤ ਹੋਇਆ।
ਧਾਮੀ ਸਾਹਿਬ ਦੀ ਇੱਕ ਆਡੀਓ ਵੀ ਵਾਇਰਲ ਹੋਈ ਆ, ਉਹ ਕੀ ਹੈ ਕੀ ਅਸਲ ਦੇ ਵਿੱਚ? ਉਹਦਾ ਸਮਾਂ ਵਧਾਇਆ ਗਿਆ ਸੀਗਾ।
ਤੁਸੀਂ 3 ਦਿਨ ਦਿੱਤੇ ਸੀ, ਫਿਰ 20 ਦਿਨ ਕਿਵੇਂ ਹੋ ਗਏ? ਉਹ ਪੰਜ ਸਿੰਘ
20 ਤੱਕ ਕਿਵੇਂ?
ਮੈਨੂੰ ਇਹ ਸ਼ੱਕ ਪੈਂਦਾ ਕਿ ਜਿਹੜਾ 20 ਦਿਨ ਦਾ ਸਮਾਂ ਲਿਆ ਗਿਆ ਨਾ ਜੀ, 20 ਤਰੀਕ ਤੱਕ ਜਾਂ 20 ਦਿਨ ਦਾ, ਮੈਨੂੰ ਨਹੀਂ ਪਤਾ ਕਿੰਨੇ ਦਿਨ, ਮੈਨੂੰ ਇਹ ਲੱਗਦਾ ਕਿ ਜਿਹੜਾ 20 ਦਿਨ ਦਾ ਸਮਾਂ ਲਿਆ ਉਹ ਸਪੈਸ਼ਲੀ ਤੌਰ ਦੇ ਉੱਤੇ ਮੇਰੀ ਕਿਰਦਾਰਕੁਸ਼ੀ ਕਰਨ ਦੇ ਲਈ ਲਿਆ ਗਿਆ ਵੀ ਅਸੀਂ ਇਹ ਜਿਹੜੇ 15 ਦਿਨ ਅਸੀਂ ਲੈ ਲਈਏ ਤੇ 15 ਦਿਨਾਂ ਦੇ ਵਿੱਚ ਇਹਨੂੰ ਇੰਨਾ ਡੈਮੇਜ ਕਰ ਦਈਏ, ਇਹ ਛੱਡ ਕੇ ਭੱਜ ਜਾਏ।
ਸਾਹਿਬਾਨਾਂ ਨੇ ਕਿਸ ਤਰ੍ਹਾਂ ਫੈਸਲਾ ਕੀਤਾ? ਕੀ ਇਕੱਲੇ ਜਥੇਦਾਰ ਸਾਹਿਬ ਹੁਕਮਨਾਮਾ ਬਦਲ ਸਕਦੇ ਨੇ?
ਮਰਿਆਦਾ ਅਨੁਸਾਰ ਇਕੱਲੇ ਜਥੇਦਾਰ ਸਾਹਿਬ ਬਦਲ ਸਕਦੇ ਹੁਕਮਨਾਮਾ?
ਤੁਹਾਡੀ ਸਹਿਮਤੀ ਨਾਲ ਟਾਈਮ
20 ਦਿਨ ਤੱਕ ਬਦਲ ਸਕਦੇ ਆ?
ਕਿਉਂਕਿ ਪੰਜਾਂ ਨੇ ਫੈਸਲਾ ਕੀਤਾ ਸੀ 3 ਦਿਨਾਂ ਵਾਲਾ।
ਨਹੀਂ, ਨਹੀਂ ਬਦਲ ਸਕਦੇ, ਨਹੀਂ ਬਦਲ।
ਦੂਜਿਆਂ ਦੀ ਸਹਿਮਤੀ ਨਹੀਂ ਹੋਈ ਉਹਦੇ ਚ? ਤੁਹਾਡੀ ਕਿਸੇ ਦੀ ਸਹਿਮਤੀ ਨਹੀਂ ਸੀ ਉਹਨਾਂ 'ਚ?
ਕਿੰਨਾ ਚ?
ਜਿਹੜਾ 20 ਤਰੀਕ ਦਾ ਸਮਾਂ ਹੋਇਆ ਜੀ।
ਜਿਹੜਾ 20 ਤਰੀਕ ਤੱਕ ਦਾ ਟਾਈਮ ਦਿੱਤਾ।
ਨਹੀਂ, ਉਹ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਹੈ, ਮੈਂ ਨਹੀਂ ਕਹਿੰਦਾ।
ਅੱਛਾ, ਕਰ ਸਕਦੇ।
ਹਾਂ, ਉਹ ਕਰ ਸਕਦੇ, ਉਹ ਅਧਿਕਾਰ ਖੇਤਰ।
ਸਿੰਘ ਸਾਹਿਬ ਜੀ, ਇੱਕ ਬੜੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਵਿਰੋਧੀ ਵੀ ਸਵਾਲ ਚੁੱਕ ਰਹੇ ਨੇ ਕਿ ਸਿੰਘ ਸਾਹਿਬ ਵਿਦੇਸ਼ ਜਾਂਦੇ ਨੇ, ਉੱਥੋਂ ਤੁਹਾਨੂੰ ਮਾਇਆ ਮਿਲਦੀ ਹੈ ਜਾਂ ਉੱਥੋਂ ਮਿਲਦੇ ਹੈ, ਉਹ ਆ ਕੇ ਸ਼੍ਰੋਮਣੀ ਕਮੇਟੀ ਕੋਲ ਜਮ੍ਹਾਂ ਕਰਾਉਣਾ ਹੁੰਦਾ ਹੈ, ਜਾਂ ਤੁਸੀਂ ਕੋਈ ਅਜੇ ਤੱਕ ਕਹਿੰਦੇ ਜਮ੍ਹਾਂ ਹੀ ਨਹੀਂ ਕਰਾਇਆ ਕੁਝ ਵੀ ਹੈ।
ਮਨੀਸ਼, ਪੀਟੀਸੀ ਨੂੰ ਕਹਿ ਦੀ ਕਿ ਉਹ ਨਾ ਬਾਦਲ ਸਾਹਿਬ ਨੂੰ ਕਹਿ ਕੇ, ਸ਼੍ਰੋਮਣੀ ਕਮੇਟੀ ਦੇ ਧਾਮੀ ਸਾਹਿਬ ਨੂੰ ਕਹਿ ਕੇ ਨਾ, ਜਿਹੜੇ ਪਹਿਲੇ ਮੇਰੇ ਤੋਂ ਪਹਿਲੇ ਸਿੰਘ ਸਾਹਿਬਾਨ ਹੋਏ ਆ ਨਾ, ਉਹਨਾਂ ਨੇ ਕਿੰਨੇ ਪੈਸੇ ਜਮ੍ਹਾਂ ਕਰਾਏ ਆ ਦੱਸ ਦੇਣ, ਮੈਂ ਓਨੇ ਮੈਂ ਕਰਾ ਦੂੰਗਾ।
ਸਿੰਘ ਸਾਹਿਬ, ਇੱਕ ਗੱਲ ਹੋਰ ਵੀ ਹੈ, ਤੁਸੀਂ ਵਿਦੇਸ਼ ਗਏ ਸੀ, ਸਿੱਖ ਪ੍ਰਚਾਰ ਲਈ ਜਾਂਦੇ ਹੋ, ਉੱਥੇ ਤੁਸੀਂ ਸਮਿਟ ਹੋਏ ਨੇ, ਬਿਜ਼ਨਸ ਸਮਿਟ ਹੋਏ ਨੇ, ਤੁਸੀਂ ਉਹ 'ਚ ਪਾਰਟੀਸਪੇਟ ਕੀਤਾ, ਇਹ ਲੱਗਦਾ ਨਹੀਂ ਤੁਹਾਨੂੰ ਵੀ ਸਿੱਖੀ ਪ੍ਰਚਾਰ ਕਰਨਾ ਚਾਹੀਦਾ ਉੱਥੇ ਬਿਜ਼ਨਸ ਸਮਿਟ?
ਹਾਂ ਹਾਂ, ਬਿਲਕੁਲ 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 ਮਨੀਸ਼, 15 ਤਰੀਕ ਨੂੰ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ, ਗੁਰਪੁਰਬ ਦੇ ਉੱਤੇ ਮੈਂ ਗਿਆ ਤੇ ਉੱਥੇ ਕਿਸੇ ਨੇ ਬਿਜ਼ਨਸ ਅਵਾਰਡ ਦੇਣੇ ਸੀ। ਮੇਰੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਮੇਰੇ ਹੱਥੋਂ ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਉਹਨਾਂ ਨੇ ਸਨਮਾਨ ਕਰਵਾਇਆ ਤੇ ਮੈਨੂੰ ਉਹਨਾਂ ਨੇ ਉੱਥੇ ਕਿਹਾ ਕਿ ਅਸੀਂ ਬਿਜ਼ਨਸ ਅਵਾਰਡ ਰੱਖਿਆ, ਤੁਸੀਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਗੁਰੂ ਨਾਨਕ ਦਾ ਦਰਬਾਰ ਦੁਬਈ ਦੇ ਵਿੱਚ ਮੈਂ ਗਿਆ, ਉੱਥੇ ਮੈਂ ਕਥਾ ਕੀਤੀ ਹੈ, ਮੇਰੀ ਕਥਾ ਰਿਕਾਰਡ ਆ ਉੱਥੇ, ਸਰਦਾਰ ਕੰਧਾਰੀ ਜੀ ਨੇ, ਉਹਨਾਂ ਨੂੰ ਪੁੱਛਿਆ ਜਾ ਸਕਦਾ। ਤੇ ਉੱਥੇ ਮੈਂ ਨਾਲ ਉਸ ਸਮਾਗਮ ਦੇ ਵਿੱਚ ਚਲਾ ਗਿਆ। ਉਹ ਕੀ ਉਹ ਬਿਜ਼ਨਸਮੈਨ ਸੀ, ਉੱਥੇ ਅਵਾਰਡ ਦਿੱਤੇ, ਅਵਾਰਡ ਦੇ ਕੇ ਮੈਂ ਆ ਗਿਆ। ਤੇ ਇਹ ਕੀ ਗਲਤ ਗੱਲ?
ਸਿੰਘ ਸਾਹਿਬ, ਤੁਹਾਨੂੰ ਵੀ ਇਨ ਬਿਟਵੀਨ ਕਿਤੇ ਕੋਸ਼ਿਸ਼ ਕੀਤੀ ਗਈ ਵੀ ਉਹ 20 ਤਰੀਕ ਵਾਲਾ ਫੈਸਲਾ ਜਾਂ ਉਹ ਕੀ ਕਰਨਾ ਚਾਹੁੰਦੇ ਨੇ? ਕੋਈ ਕੋਸ਼ਿਸ਼ ਤਾਂ ਹੋਈ ਹੋਊਗੀ ਕਿ ਤੁਹਾਡੇ ਨਾਲ ਵੀ ਕੋਈ ਲਿੰਕ ਹੋਇਆ ਕਿ ਤਾਂ ਤੁਹਾਨੂੰ ਟਰੋਲ ਕਰ ਰਹੇ ਨੇ, ਤੁਸੀਂ ਨਾ ਕਰਤੀ ਜਾਂ ਕੁਝ ਇਹੋ ਜਿਹਾ।
ਕਿਉਂਕਿ ਅਕਾਲੀ ਦਲ ਕਹਿ ਰਿਹਾ ਵੀ ਬੜਾ ਸਖਤ ਫੈਸਲਾ ਹੈ, ਸੰਗਤ ਇਸ ਤੋਂ ਵੀ ਸਖਤ ਭਾਲਦੀ ਹੈ। ਉਹ ਕਹਿੰਦੇ
ਅਸੀਂ ਨਾ ਫਸੇ ਹੋਏ ਆ। ਸੰਗਤ ਕਹਿ ਰਹੀ ਹੈ ਕਿ ਫੈਸਲਾ ਬੜਾ ਢਿੱਲਾ ਹੋਇਆ। ਸਾਰੀ ਸੰਗਤ ਨਹੀਂ ਕਹਿ ਰਹੀ, ਮੈਂ ਮਾਫ ਕਰਨਾ, ਮੈਂ ਸਾਰੀ ਸੰਗਤ ਨਹੀਂ ਕਹਿ ਸਕਦਾ। ਕੁਝ ਸੈਕਟਰ ਹੈ ਜਿਹੜੇ ਕਹਿੰਦੇ ਕਿ ਫੈਸਲਾ ਬੜਾ ਢਿੱਲਾ ਹੋਇਆ, ਤੇ ਜਿਨ੍ਹਾਂ ਬਾਰੇ ਫੈਸਲਾ ਹੋਇਆ ਉਹ ਕਹਿੰਦੇ ਫੈਸਲਾ ਬੜਾ ਜਿਹੜਾ ਉਹ ਸਖਤ ਹੋ ਗਿਆ ਜੀ। ਇਹ
ਲਾਗੂ ਵੀ ਨਹੀਂ ਕੀਤਾ ਜਾ ਰਿਹਾ ਜੋ ਫੈਸਲਾ।
ਤੁਹਾਨੂੰ ਕੀ ਲੱਗਦਾ ਹੈਗਾ, ਤੁਹਾਨੂੰ ਇਨ ਬਿਟਵੀਨ ਕਿਤੇ ਸੰਪਰਕ ਹੋਇਆ ਕਿ ਯਾਰ ਉਹ ਵਰਕਿੰਗ ਕਮੇਟੀ ਵਾਲਾ ਫੈਸਲਾ ਜਿਹਦੇ ਤੇ ਸਾਰੀ ਡਿਸਕਸ ਚੱਲ ਰਹੀ ਹੈ 3 ਦਿਨਾਂ ਤੋਂ, 20 ਤਰੀਕ ਤੱਕ ਚਲਾ ਗਿਆ ਸਿਸਟਮ, ਤੁਹਾਡੇ ਨਾਲ ਕਿਤੇ ਸੰਪਰਕ ਹੋਇਆ, ਕਿਹਾ ਹੋਵੇ ਤੁਹਾਨੂੰ ਕਿ ਨਹੀਂ ਇੰਜ ਕਰ ਦੋ ਜਾਂ ਉਂਝ, ਜਿਹਦੇ ਕਰਕੇ ਤੁਹਾਨੂੰ ਟਰੋਲ ਕੀਤਾ ਜਾ ਰਿਹਾ, ਤੁਸੀਂ ਨਾ ਕੀਤੀ ਹੋਵੇ ਕੁਝ ਇਸ ਤਰ੍ਹਾਂ?
ਮੈਂ ਤੁਹਾਨੂੰ ਦੱਸਿਆ ਹੈਗਾ ਕਿ ਮੈਂ ਸਪਸ਼ਟ ਸ਼ਬਦਾਂ 'ਚ ਇਹ ਕਿਹਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਜਿਹੜੀ ਇਸ ਫੈਸਲੇ ਨੂੰ ਡਾਇਵਰਟ ਕਰਨ ਵਾਸਤੇ ਰੱਖੀ ਗਈ ਹੋਵੇ, ਮੈਂ ਸ਼ਾਮਲ ਨਹੀਂ ਹੋਵਾਂਗਾ।
ਸਿੰਘ ਸਾਹਿਬ, ਤੁਸੀਂ ਕਿਹਾ ਕਿ ਮੈਂ ਅਸਤੀਫਾ ਨਹੀਂ ਦੇਵਾਂਗਾ, ਤੁਸੀਂ ਕਿਹਾ ਕਿ ਮੈਂ ਅਸਤੀਫਾ ਨਹੀਂ ਦੇਵਾਂਗਾ, ਅਸਤੀਫਾ ਆਲਰੇਡੀ ਤੁਸੀਂ ਦਿੱਤਾ ਹੋਇਆ ਸੀ, ਮਨਜ਼ੂਰ ਨਹੀਂ ਹੋਇਆ।
ਤਾਂ ਸਿੱਧੇ ਸਿੱਧੇ ਰੂਪ ਤੇ ਕੋਈ ਆਇਆ ਹੋਵੇ ਕੋਈ ਸੁਨੇਹਾ।
ਹਾਂ, ਉਹ ਪਾਸ ਕਰ ਦੇਣ ਜੀ, ਉਹ ਪਾਸ ਕਰ ਦੇਣ। ਮੇਰਾ ਜਿਹੜਾ 2 ਮਹੀਨੇ ਪਹਿਲਾਂ ਅਸਤੀਫਾ ਦਿੱਤਾ ਹੈ, ਮੈਂ ਹਰਜਿੰਦਰ ਸਿੰਘ ਜੀ ਧਾਮੀ ਨੂੰ
ਚਰਚਾ ਇਹ ਵੀ ਸੀ ਕਿ ਤੁਸੀਂ ਆਪਣੀ
ਉਸ ਤੋਂ ਬਾਅਦ ਤਾਂ ਤੁਸੀਂ ਫੈਸਲੇ ਕਰ ਰਹੇ ਸੀ, ਉਸ ਤੋਂ
ਅਪੀਲ ਕਰਦਾ ਕਿ ਮੇਰਾ ਉਸ
ਸਿੰਘ ਸਾਹਿਬ,
ਬਾਅਦ ਤਾਂ ਤੁਸੀਂ ਜਥੇਦਾਰ
ਰਾਤ ਦੀ
ਚਰਚਾ ਇਹ ਵੀ ਸੀ,
ਰਹੇ।
ਚਰਚਾ ਇਹ ਬਹੁਤ ਚੱਲ ਰਹੀ ਹੈ ਕਿ ਜਥੇਦਾਰ ਅਸਤੀਫਾ ਦੇ ਦੇਣਾ 11 ਵਜੇ ਤੱਕ।
ਮੈਂ ਕੋਈ ਅਸਤੀਫਾ ਨਹੀਂ ਦੇਣਾ ਜੀ। ਹਾਂ, ਮੈਨੂੰ ਕੱਢਣਾ ਕੱਢ ਦੇਣ, ਮੈਨੂੰ ਰੱਖਣਾ ਰੱਖ ਲੈਣ।
ਸਿੰਘ ਸਾਹਿਬ, ਇਹ ਵੀ ਕਿਹਾ ਜਾ ਰਿਹਾ।
ਮੇਰਾ ਅਸਤੀਫਾ ਜਿਹੜਾ 2 ਮਹੀਨੇ ਪਹਿਲਾਂ ਆਇਆ, ਉਹਨੂੰ ਪਾਸ ਕਰਨਾ ਉਹ ਪਾਸ ਕਰ ਦੇਣ, ਮੈਂ ਆਪਣੇ ਘਰ ਚੱਲ ਜਾਊਂਗਾ। ਔਰ ਮੈਂ ਆਪ ਜੀ ਨੂੰ ਦੱਸ ਦਿੰਦਾ ਕਿ ਮੈਂ ਜਿਹੜੀ ਇਹ ਰਿਹਾਇਸ਼ ਹੈ ਆਲਰੇਡੀ ਖਾਲੀ ਕਰ ਚੁੱਕਿਆ।
ਬੜੇ ਚਰਚਾਵਾਂ ਪਹਿਲਾਂ ਉੱਠ ਰਹੀਆਂ ਵੀ ਸਮਾਨ ਤੁਸੀਂ ਚੱਕ ਕੇ।
ਮੇਰੇ। ਬਿਲਕੁਲ ਜੀ, ਮੈਂ ਆਪਣੀ ਰਿਹਾਇਸ਼ ਜਿਹੜੀ ਆ ਉਹ ਖਾਲੀ ਕਰ ਚੁੱਕਿਆ। ਮੈਂ ਆਪਣੇ ਬੱਚੇ ਜਿਹੜੇ ਨੇ ਉਹ ਸ਼ਿਫਟ ਕਰ ਲਏ ਨੇ ਔਰ ਇਹ ਵੀ ਇੱਕ
ਤੁਹਾਨੂੰ ਲੱਗਦਾ ਤੁਹਾਨੂੰ ਧੱਕੇ ਨਾਲ ਕੱਢ ਸਕਦੇ ਆ ਜੀ? ਤੁਹਾਨੂੰ ਲੱਗਦਾ ਤੁਹਾਨੂੰ ਧੱਕੇ ਨਾਲ ਕੱਢ ਸਕਦੇ ਆ?
ਕੱਢ ਦੇਣੇ ਜੀ, ਕੋਈ ਗੱਲ ਨਹੀਂ, ਸਵਾਗਤ ਹੈ।
ਫਿਰ ਪੰਥਕ ਮਰਿਆਦਾ ਕਿੱਥੇ ਹੈ? ਐਸਜੀਪੀਸੀ ਪ੍ਰੈਜ਼ੀਡੈਂਟ ਦੀ ਵੀਡੀਓ ਆਡੀਓ ਵਾਇਰਲ ਹੋ ਜਾਂਦੀ ਹੈ ਗਾਲਾਂ ਕੱਢਦੇ ਦੀ, ਹਨਾ? ਉੱਥੇ ਅੰਤਰਿਮ ਕਮੇਟੀ ਦੀ ਮੀਟਿੰਗ ਨਹੀਂ ਹੁੰਦੀ। ਤੁਹਾਡੇ ਲਈ ਅੰਤਰਿਮ ਕਮੇਟੀ ਦੀ ਇੱਕ ਮੀਟਿੰਗ ਜਿਹੜੀ ਕੱਲ ਰੱਖੀ ਗਈ, ਚਰਚਾ ਚ ਆ ਵੀ ਤੁਹਾਡੇ ਲਈ ਹੀ ਰੱਖੀ ਗਈ ਹੈਗੀ ਆ।
ਮੈਨੂੰ ਉਸ ਮੀਟਿੰਗ ਦੇ ਬਾਰੇ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ। ਮੈਂ ਹਰਜਿੰਦਰ ਸਿੰਘ ਜੀ ਧਾਮੀ ਨੂੰ ਪੁੱਛਿਆ ਜ਼ਰੂਰ ਸੀ, ਪਰ ਮੈਨੂੰ ਉਹਨਾਂ ਨੇ ਨਹੀਂ ਦੱਸਿਆ। ਪਰ ਜੇ ਉਹਨਾਂ ਨੇ ਕੱਲ ਦੀ ਮੀਟਿੰਗ 'ਚ ਮੈਨੂੰ ਕੱਢਣਾ ਤਾਂ ਬੇਸ਼ੱਕ ਬੇਝਿਜਕ ਕੱਢ ਸਕਦੇ ਨੇ, ਮੈਂ ਆਪਣੇ ਘਰ ਚਲਾ ਜਾਵਾਂ।
ਜਥੇਦਾਰ ਸਾਹਿਬ, ਇੱਕ ਸਵਾਲ ਹੈ ਕਿ ਲੋਕ ਕਹਿੰਦੇ ਵੀ ਸੁਖਬੀਰ ਬਾਦਲ ਨੇ ਗੁਨਾਹ ਮੰਨ ਲਏ, ਤੁਸੀਂ ਕਿਹਾ ਵੀ ਤੂੰ ਦੱਸ ਆਹ ਕੰਮ ਕੀਤਾ, ਉਹ ਕਹਿੰਦਾ ਕਰ ਲਿਆ। ਕਹਿੰਦੇ ਫਿਰ ਸਜ਼ਾ ਜਿਹੜੀ ਹੈ, ਸੇਵਾ ਜਿਹੜੀ ਹੈ ਢਿੱਲੀ ਦਿੱਤੀ ਗਈ, ਚਾਹੀਦਾ ਸੀ ਥੰਮ ਨਾਲ। ਬਹੁਤ ਮਤਲਬ ਪੰਥਕ ਸ਼ਖਸੀਅਤ ਆ ਭਾਈ ਦਲਜੀਤ ਸਿੱਧੂ ਹੁਣੀ, ਕੁਰਬਾਨੀ ਵਾਲੇ ਸਿੰਘ ਕਹਿ ਰਹੇ ਨੇ, ਕਹਿੰਦੇ ਸਜ਼ਾ ਘੱਟ ਨਾ
ਦੇਖੋ ਜੀ, ਕੁਝ ਕੁਝ ਸੈਕਟਰ ਅਜਿਹੇ ਵੀ ਹੈ, ਜੇ ਮਤਲਬ ਉੱਥੇ ਅਸੀਂ ਕਿਸੇ ਨੂੰ ਗੋਲੀ ਵੀ ਮਾਰ ਦਈਏ ਨਾ ਜੀ, ਉਹਨਾਂ ਨੇ ਕਹਿਣਾ ਯਾਰ ਇਹ ਦਿਲ 'ਚ ਮਾਰੀ ਹੈ, ਲਿਹਾਜ਼ ਕਰਕੇ ਸਿਰ 'ਚ ਮਾਰਨੀ ਚਾਹੀਦੀ ਸੀ। ਜੇ ਅਸੀਂ ਉੱਥੇ ਕਿਸੇ ਨੂੰ ਫਾਂਸੀ ਵੀ ਦੇ ਦਈਏ ਨਾ, ਜਿਹੜਾ ਸਾਡਾ ਅਧਿਕਾਰ ਨਹੀਂ ਹੈ, ਤੇ ਕਹਿਣਾ ਅਸੀਂ ਜੀ ਫਾਂਸੀ ਤਾਂ ਦੇਤੀ ਪਰ ਇਹਨਾਂ ਨੇ ਪੱਖਪਾਤ ਕੀਤਾ, ਰੱਸਾ ਜਿਹੜਾ ਨਾ ਉਹ ਬੜਾ ਰੇਸ਼ਮ ਦਾ ਤੇ ਬੜਾ ਕੂਲਾ ਸੌਫਟ ਵਰਤਿਆ। ਕੁਝ ਸੈਕਟਰ ਤਾਂ ਸੰਤੁਸ਼ਟ ਹੁੰਦੇ ਹੀ ਨਹੀਂਗੇ, ਪਰ ਆਲਮੋਸਟ ਜਿਹੜੀ ਹੈ ਸੰਗਤ ਜਿਹੜੀ ਹੈ ਉਹਨੇ ਇਸ ਫੈਸਲੇ ਨੂੰ ਪ੍ਰਵਾਨ ਕੀਤਾ।
ਸਿੰਘ ਸਾਹਿਬ ਜੀ, ਇੱਕ ਇਹ ਵੀ ਚਰਚਾ ਬੜੀ ਸੋਸ਼ਲ ਮੀਡੀਆ ਤੇ ਹੈਗੀ ਹੈ ਵੀ ਸਿੰਘ ਸਾਹਿਬ ਵਿਦੇਸ਼ ਜਾਣ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ, ਕਿਤੇ ਗਰੀਬਾਂ ਦੇ ਜਾਂ ਕਿਤੇ ਬਸਤੀਆਂ ਵਿੱਚ ਸਿੱਖ ਪ੍ਰਚਾਰ ਹੁੰਦਾ ਉੱਥੇ ਜਾਣ ਨੂੰ।
ਹਾਂ ਮਨੀਸ਼, ਕਿਉਂਕਿ ਸਿੱਖ ਜਿਹੜਾ ਨਾ ਅੱਜ ਗਲੋਬਲੀ ਹੋ ਚੁੱਕਿਆ, ਸਿੱਖ ਪੰਜਾਬ ਤੱਕ ਮਹਦੂਦ ਨਹੀਂ ਰਹਿ ਗਿਆ, ਗਲੋਬਲੀ ਹੋ ਚੁੱਕਿਆ। ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਹੁੰਦੇ ਨੇ ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਤੇ ਸਾਨੂੰ ਸੱਦਾ ਦਿੱਤਾ ਜਾਂਦਾ ਹੈ ਤੇ ਉਸ ਸੱਦੇ ਦੇ ਵਿੱਚ ਅਗਲੇ ਸਾਨੂੰ ਟਿਕਟਾਂ ਵੀ ਜਿਹੜੀਆਂ ਲੈ ਕੇ ਦਿੰਦੇ ਆ। ਅਸੀਂ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਜਾਂਦੇ ਆ, ਕਈ ਜਗ੍ਹਾ ਤਾਂ ਤੂੰ ਵੀ ਮੇਰੇ ਨਾਲ ਗਿਆ ਹੈਗਾ। ਭਾਰਤ ਦੇ ਸੂਬਿਆਂ 'ਚ ਉਹਨਾਂ ਜਗ੍ਹਾ ਤੇ ਗਏ ਆ ਜਿੱਥੇ ਅੱਜ ਤੱਕ ਕੋਈ ਸਿੱਖ ਹੀ ਨਹੀਂ ਗਿਆ ਸੀ। ਉਹ ਤੂੰ ਮੇਰੇ ਨਾਲ ਸੀ ਸਪੈਸ਼ਲ ਉਸ ਵੇਲੇ, ਜਦੋਂ ਆਪਾਂ ਐਸੀ ਜਗ੍ਹਾ ਤੇ ਗਏ ਸੀ ਜਿੱਥੇ ਅੱਜ ਤੱਕ ਕੋਈ ਸਿੱਖ ਪ੍ਰਚਾਰਕ ਸਮਾਗਮ ਕਰਨ ਵਾਸਤੇ ਨਹੀਂ ਸੀ ਪਹੁੰਚਿਆ। ਤਾਂ ਮੈਂ ਪੰਜਾਬ ਦੇ ਵਿੱਚ ਵੀ ਜਾਂਦਾ ਹੈਗਾ। ਇਹ ਕੋਈ ਨਹੀਂ ਕਿ ਅੱਜ ਗਲੋਬਲੀ ਹੋਣ ਕਰਕੇ ਸਾਨੂੰ ਜਾਣਾ ਪੈਂਦਾ।
ਤੁਸੀਂ ਰਿਹਾਇਸ਼ ਕਿਉਂ ਖਾਲੀ ਕੀਤੀ? ਤੁਹਾਨੂੰ ਕੀ ਲੱਗ ਰਿਹਾ ਸੀਗਾ ਕਿ ਤੁਸੀਂ ਪਹਿਲੇ
ਰਿਹਾਇਸ਼ ਵੈਸੇ ਹੀ ਹੁਣ ਮੈਂ ਮੇਰੇ ਅਸਲ 'ਚ ਪਰਿਵਾਰ ਜਿਹੜਾ ਜਿਹੜੇ 15 ਦਿਨ ਤੋਂ ਜੋ ਪੀਰੀਅਡ ਚੱਲ ਰਿਹਾ ਉਹ ਬੜੀ ਟੈਨਸ਼ਨ ਦੇ ਵਿੱਚ ਹੈ ਤੇ ਇਸ ਕਰਕੇ ਉਹ ਪਰਿਵਾਰ ਕਹਿੰਦਾ ਵੀ ਅਸੀਂ ਹੁਣ ਸੈਪਰੇਟ ਰਹਿਣਾ।
ਚਰਚਾ ਸੀ ਕਿ ਤੁਸੀਂ ਸਵੈ ਇੱਛਾ ਦੇ ਨਾਲ ਆਪਣਾ ਤਖਤ ਛੱਡ ਸਕਦੇ ਹੋ ਕੋਈ।
ਸਿੰਘ ਸਾਹਿਬ ਜੀ, ਇੱਕ ਤੁਸੀਂ ਸਿੰਘ ਸਾਹਿਬ ਜੀ,
ਮੈਂ ਸੋ ਐਸੋ ਇੱਛਾ ਕੋਈ ਨਹੀਂ। ਮੈਂ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀਆਂ ਸੇਵਾਵਾਂ ਨੂੰ ਬਰਕਰਾਰ ਰੱਖਣਾ ਚਾਹੁੰਦੀ ਹੈ, ਮੈਂ ਬਿਲਕੁਲ ਦਿਆਂਗਾ, ਤੇ ਜੇ ਉਹ ਮੇਰੀਆਂ ਸੇਵਾਵਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਮੈਂ ਉਹਦਾ ਸਵਾਗਤ ਕਰੂੰਗਾ।
ਸਿੰਘ ਸਾਹਿਬ,
ਸਿੰਘ ਸਾਹਿਬ ਜੀ, ਇੱਕ ਕਮੇਟੀ ਬਣਾਈ ਹੈ, ਜਿਹੜੀ 7 ਮੈਂਬਰੀ ਕਮੇਟੀ ਬਣਾਈ ਹੈ, ਉਹ 'ਚ ਸਤਵੰਤ ਕੌਰ, ਬੀਬੀ ਸਤਵੰਤ ਕੌਰ ਵੀ ਪਾਏ ਨੇ, ਉਹ ਤੁਸੀਂ ਪਾਇਆ, ਤੁਹਾਡੀ ਸਿਫਾਰਿਸ਼ ਨਾਲ ਹੋਇਆ ਕਹਿੰਦੇ।
ਜਿਹੜੀ ਤੁਹਾਡੀ
ਬੀਬੀ ਸਤਵੰਤ ਕੌਰ ਕੋਈ ਕ੍ਰਿਮੀਨਲ ਨਹੀਂ ਹੈ। ਪਹਿਲੀ ਗੱਲ, ਉਹ ਭਾਈ ਅਮਰੀਕ ਸਿੰਘ ਜਿਹੜੇ ਸਾਡੇ ਪੰਥ ਦੇ ਸ਼ਹੀਦ ਨੇ ਉਹਨਾਂ ਦੀ ਬੇਟੀ ਹੈ ਔਰ ਜਿੰਨਾ ਮੈਂ ਉਹਨਾਂ ਨੂੰ ਜਾਣਦਾ ਨਿੱਜੀ ਤੌਰ ਦੇ ਉੱਤੇ, ਉਹ ਇੱਕ ਨਿਹਾਇਤ ਸ਼ਰੀਫ ਔਰ ਬਹੁਤ ਚੰਗੀ ਸੋਚ ਵਾਲੀ ਪੜ੍ਹੀ ਲਿਖੀ ਲੜਕੀ ਹੈ, ਉਹਨੂੰ ਕਮੇਟੀ ਦੇ ਵਿੱਚ ਸ਼ਾਮਲ ਕਰਨਾ ਇਹ ਕੋਈ ਗੁਨਾਹ ਨਹੀਂ ਹੈ। ਉਹ ਬਸ ਸਿਆਣੀ ਲੜਕੀ ਆ ਔਰ ਪੰਥ ਦੀ ਧੀ ਆ, ਉਹ ਭਾਈ ਅਮਰੀਕ ਸਿੰਘ ਦੀ ਬੇਟੀ ਹੈ। ਜਿਹੜੇ ਸ਼ਹੀਦ ਦੇ ਬੱਚੇ ਨੇ ਉਹ ਪੰਥ ਦੇ ਬੱਚੇ ਨੇ ਤੇ ਪੰਥ ਦੇ ਬੱਚੇ ਨੂੰ ਮਾਣ ਦੇਣਾ, ਜੇ ਮੈਂ ਕਹਿ ਤਾ ਕਿ ਭਾਈ ਅਮਰੀਕ ਸਿੰਘ ਦੀ ਬੇਟੀ ਜਿਹੜੀ ਹੈ ਉਹਨੂੰ ਵਿਚਾਰਿਆ ਜਾ ਸਕਦਾ ਤੇ ਦੂਜੇ ਸਿੰਘ ਸਾਹਿਬਾਨ ਨੇ ਕਿਹਾ ਬਿਲਕੁਲ ਸਹੀ, ਤੇ ਗਲਤ ਕੀ ਹੈ?
ਇਹ ਤੁਹਾਡਾ
ਤੁਹਾਨੂੰ ਨਹੀਂ ਲੱਗਦਾ ਕਿ ਮੀਟਿੰਗ ਦੇ ਵਿੱਚ ਪੰਜ ਸਿੰਘ ਸਾਹਿਬਾਨ ਸੀ, ਵਾਈ ਟਰੋਲ ਤੁਹਾਨੂੰ ਕਿਉਂ ਕੀਤਾ ਜਾ ਰਿਹਾ ਇਕੱਲਿਆਂ ਨੂੰ?
ਇਕੱਲੇ ਤੁਸੀਂ ਟਾਰਗੇਟ ਕਿਉਂ ਹੋ?
ਕੀ ਤੁਸੀਂ ਇਕੱਲੇ ਟਾਰਗੇਟ ਕਿਉਂ, ਰੀਜ਼ਨ?
ਦਰਖਤ ਦਾ ਟਾਹਣ ਉਹੀ ਟੁੱਟਦਾ ਹੁੰਦਾ ਜਿਹੜਾ ਝੁਕਦਾ ਨਹੀਂ ਹੁੰਦਾ, ਦੂਜਾ ਜਿਹੜਾ ਝੁਕ ਜਾਂਦਾ ਉਹ ਕਦੇ ਨਹੀਂ ਟੁੱਟਦਾ ਹੁੰਦਾ।
ਜਥੇਦਾਰ ਸਾਹਿਬ, ਤੁਹਾਡੇ ਜਿਹੜੀ ਕਿਰਦਾਰ ਕੁਸ਼ੀ ਕਰਨ ਵਾਲਾ ਅਕਾਲੀ ਦਲ ਦਾ ਕਿਹੜਾ ਵਿੰਗ ਹੈ ਇਹ ਐਸਾ?
ਅਕਾਲੀ ਦਲ ਦਾ ਕੋਈ ਵਿੰਗ ਨਹੀਂ ਹੈ ਜੀ। ਸ਼੍ਰੋਮਣੀ ਅਕਾਲੀ ਦਲ ਮੇਰੀ ਜਮਾਤ ਹੈ, ਮੇਰੇ ਪੰਥ ਦੀ ਜਮਾਤ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕੋਈ ਟਿੱਪਣੀ ਨਹੀਂ ਕਰੂੰਗਾ। ਸ਼੍ਰੋਮਣੀ ਅਕਾਲੀ ਦਲ ਦਾ ਕੋਈ IT wing ਨਹੀਂ ਹੈ, ਇਹ ਇੱਕ ਵਿਅਕਤੀ ਵਿਸ਼ੇਸ਼ ਦਾ IT wing ਹੈ ਜਿਨ੍ਹਾਂ ਨੂੰ ਤਨਖਾਹਾਂ ਇੱਕ ਕੰਪਨੀ ਦੇ ਵਿੱਚੋਂ ਦਿੱਤੀਆਂ ਜਾਂਦੀਆਂ। ਉਹ ਟੋਲਾ ਹੈ ਜਿਹੜਾ ਕਿਰਦਾਰ ਕੁਸ਼ੀ ਕਰਦਾ ਔਰ ਨਕਲੀ
ਜਿਹੜਾ ਕਿਰਦਾਰ ਕੁਸ਼ੀ ਕਰ ਰਿਹਾ ਗਿਆ।
ਸਿੰਘ ਸਾਹਿਬ, ਤੁਹਾਡੇ ਨਾਲ ਤੁਹਾਨੂੰ ਕੀ ਲੱਗਦਾ, ਕੋਈ ਨਿੱਜੀ ਰੰਜਿਸ਼, ਕੋਈ ਪੁਰਾਣੀ, ਇਸ ਕਰਕੇ ਤੁਹਾਨੂੰ ਹੀ ਕਿਉਂ ਟਰੋਲ ਕੀਤਾ ਜਾ ਰਿਹਾ, ਤੁਹਾਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ?
ਪੇਜਾਂ ਤੋਂ ਕਰਦਾ। ਨਹੀਂ ਨਹੀਂ, ਕੋਈ ਪੁਰਾਣੀ ਨਹੀਂ ਹੈ, ਕੋਈ ਪੁਰਾਣੀ ਨਹੀਂ ਹੈ ਜੀ। ਸਾਡੇ ਤਾਂ ਰਿਸ਼ਤੇ ਬੜੇ ਅਕਾਲੀ ਦਲ ਨਾਲ ਸਾਡੇ ਤਾਂ ਰਿਸ਼ਤੇ ਬੜੇ ਸੁਖਾਵੇਂ ਸੀ, ਬੜਾ ਵਧੀਆ ਮਾਹੌਲ ਸੀ। ਪਰ ਬੀਜੇਪੀ ਨਾਲ ਵੀ ਯਾਰ ਅਕਾਲ ਤਖਤ ਦਾ ਜਥੇਦਾਰ ਹੈ, ਉਹ ਤੇ ਸਾਰੇ ਪਾਰਟੀਆਂ ਨਾਲ ਹੋ ਸਕਦੇ।
ਅਕਾਲੀ ਕਹਿੰਦੇ ਤੁਹਾਡੇ ਬੀਜੇਪੀ ਨਾਲ ਨੇ, ਉਹ ਅੱਜ ਫਿਰ ਕਹਿ ਰਹੇ ਨੇ।
ਹੁਣ ਕਿਸੇ ਨੂੰ ਮੈਨੂੰ ਫੋਨ ਆ ਗਿਆ ਕਿਸੇ ਲਈ, ਅੱਜ ਸਵੇਰੇ ਚਰਨਜੀਤ ਸਿੰਘ ਚੰਨੀ ਦਾ ਫੋਨ ਆਇਆ ਮੈਨੂੰ, ਮੈਂ ਕਾਂਗਰਸੀ ਹੋ ਗਿਆ ਹੈਂ। ਮੈਂ ਕਿਸੇ ਉਹਦਾ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦਾ ਫੋਨ ਆ ਜੇ ਤੇ ਮੈਂ ਆਮ ਆਦਮੀ ਪਾਰਟੀ ਦਾ ਹੋ ਗਿਆ। ਕਿਸੇ ਬੀਜੇਪੀ ਲੀਡਰ ਦਾ ਫੋਨ ਆ ਗਿਆ ਤੇ ਮੈਂ ਬੀਜੇਪੀ ਦਾ ਹੋ ਗਿਆ।
ਕਿ
ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਮੈਨੂੰ ਮਤਲਬ ਫੋਨ ਕਰਦੇ ਆ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਹੋ ਗਿਆ।
ਜਦੋਂ ਇਹਨਾਂ ਦੇ ਬੱਚਿਆਂ ਦੇ ਵਿਆਹ 'ਚ ਜਾਓ ਉਦੋਂ ਨਹੀਂ ਚਰਚਾ ਹੁੰਦੀ, ਜਦੋਂ ਤੁਸੀਂ ਜੇ ਰਾਘਵ ਚੱਢੇ ਦੇ ਕਿਤੇ ਚੱਲ ਗਏ ਤਾਂ ਉਹ ਬਹੁਤ ਚਰਚਾ ਹੁੰਦੀ।
ਅਸਲ 'ਚ ਕੀ ਹੈ ਕਿ ਜਥੇਦਾਰ ਕਿਸੇ ਵੱਡੇ ਲੀਡਰ ਨਾਲ ਫੋਨ ਤੇ ਗੱਲਬਾਤ ਕਰੇ, ਕਿਸੇ ਸਿਆਸੀ ਬੰਦੇ ਨਾਲ ਗੱਲਬਾਤ ਕਰੇ, ਕੋਈ ਸਿਆਸੀ ਬੰਦੇ ਨਾਲ ਬੈਠ ਕੇ ਪੰਥਕ ਮੁੱਦਿਆਂ ਦੇ ਉੱਤੇ ਚਰਚਾ ਕਰੇ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਬਰਦਾਸ਼ਤ ਤੋਂ ਨਹੀਂ ਕੀਤੀਆਂ ਜਾ ਰਹੀਆਂ ਗੱਲਾਂ, ਕਿਉਂਕਿ ਇਹ ਸਮਝਿਆ ਜਾਂਦਾ ਵੀ ਇਹ ਤਾਂ ਗ੍ਰੰਥੀ ਹੁੰਦੇ ਆ, ਇਹ ਤਾਂ ਪਾਠੀ ਹੁੰਦੇ ਆ, ਇਹਨਾਂ ਦਾ ਕੰਮ ਅਰਦਾਸ ਕਰਨਾ ਹੁੰਦਾ ਹੈ। ਵੱਡੇ ਲੈਵਲ ਦੇ ਵੱਡੇ ਮੁੱਦਿਆਂ ਦੇ ਉੱਤੇ ਪੋਲਿਟਿਕਸ ਦੀਆਂ ਗੱਲਾਂ ਕਰਨਾ ਜਾਂ ਇੰਟਰੋ ਰਿਲੀਜੀਅਸ ਪੋਲਿਟਿਕਸ ਦੀਆਂ ਗੱਲਾਂ ਕਰਨਾ ਇਹਨਾਂ ਦਾ ਕੰਮ ਥੋੜ੍ਹੀ ਹੁੰਦਾ।
ਕਿਤੇ ਲੱਗਦਾ ਹੈਗਾ ਕਿ ਉਹ ਫੈਸਲੇ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਤੁਸੀਂ ਫਸੀਲ ਤੋਂ ਸੁਣਾ ਦਿੱਤਾ ਹੈਗਾ? ਜੇ ਮੰਨ ਲਓ ਤੁਸੀਂ ਲਾਂਭੇ ਵੀ ਹੁੰਦੇ ਹੋ ਤਾਂ ਕਿਸੇ ਨਵੇਂ ਨੂੰ ਉਹ ਦੇ ਕੇ ਇਹ ਜ਼ਿੰਮੇਵਾਰੀ ਤੋਂ ਫੈਸਲਾ ਬਦਲਿਆ ਜਾਊਗਾ।
ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਣਾ, ਮੇਰੇ ਕਹਿਣ ਦੀ ਜ਼ਰੂਰਤ ਹੀ ਨਹੀਂ।
ਬਦਲਿਆ ਜਾ ਸਕਦਾ?
ਨਹੀਂ ਵੀ ਜਾ ਸਕਦਾ ਬਦਲਿਆ, ਬਦਲਿਆ ਵੀ ਜਾ ਸਕਦਾ। ਆਉਣ ਵਾਲੇ ਦਿਨਾਂ 'ਚ ਆਪੇ ਚਾਨਣ ਹੋ ਜਾਣਾ ਤੁਹਾਨੂੰ।
ਸਿੰਘ ਸਾਹਿਬ, ਕਿਤੇ ਇਹ ਤਾਂ ਨਹੀਂ ਗਾ ਵੀ ਤੁਸੀਂ ਬੋਲਦੇ ਹੋ ਤਾਂ ਕਰਕੇ ਜ਼ਿਆਦਾ ਚਰਚਾ 'ਚ ਆ ਜਾਂਦੇ ਹੋ, ਦੂਜੇ ਬੋਲਦੇ ਨਹੀਂ?
ਚਲੋ ਜੀ, ਜਦੋਂ ਜ਼ੁਬਾਨ ਦਿੱਤੀ ਹੈ ਅਕਾਲ ਪੁਰਖ ਨੇ ਤੇ ਫਿਰ ਬੋਲਣਾ ਤਾਂ ਚਾਹੀਦਾ ਨਹੀਂ।
ਹੋਰ ਕੋਈ ਪੁੱਛਣਾ ਜੀ?
ਅੱਜ ਤੱਕ ਚੋਣ ਕਮਿਸ਼ਨ ਤੇ ਰਾਏ ਵਾਲੀ ਗੋਲ ਹੋਇਆ, ਤੁਹਾਨੂੰ ਕਿਤੇ ਤੁਹਾਡੇ ਨਾਲ ਖੜੇ ਦਿਖਾਈ ਦਿੱਤੇ?
ਨਹੀਂ, ਮੇਰੇ ਨਾਲ ਫੋਨ ਤੇ ਗੱਲਬਾਤ ਜ਼ਰੂਰ, ਮੈਨੂੰ ਫੋਨ ਤੇ ਜ਼ਰੂਰ ਕਹਿੰਦੇ ਰਹੇ, ਸਿੰਘ ਸਾਹਿਬ ਹੌਸਲਾ ਨਹੀਂ ਛੱਡਣਾ, ਮੈਂ ਤੁਹਾਡੇ ਨਾਲ ਹਾਂ।
ਅੱਜ ਵਾਲੇ ਵਿਸ਼ੇ ਤੇ ਹੋਈ ਕੋਈ?
ਹਾਂ, ਸੋ ਮੇਰੀ ਰਾਤ ਵੀ ਗੱਲ ਹੋਈ, ਸਵੇਰੇ ਵੀ ਗੱਲ ਹੋਈ।
ਨਰੈਣ ਸਿੰਘ ਚੌੜਾ ਨੂੰ 500 ਏਕੜ ਦੀ ਮੰਗ ਅਕਾਲ ਤਖਤ ਸਾਹਿਬ ਤੇ ਇੱਕ ਧਿਰ ਪੰਜ ਸੱਤ ਬੰਦੇ ਜਾ ਕੇ ਆਏ ਨੇ।
ਇਹ ਨਾ 1/15 ਦੇ ਵਿੱਚ ਹੁਕਮਨਾਮਾ ਹੋਇਆ ਸੀਗਾ ਪੰਜ ਸਿੰਘ ਸਾਹਿਬਾਨ ਵੱਲੋਂ, ਜਿਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਹਦਾਇਤ ਕੀਤੀ ਗਈ ਸੀ ਕਿ ਕੋਈ ਵੀ ਕਾਨੂੰਨ ਦੇ ਨਾਲ ਸੰਬੰਧਿਤ ਜਿਹੜਾ ਮਾਮਲਾ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਨਾ ਭੇਜਿਆ ਜਾਇਆ ਕਰੇ। ਉਸ ਹੁਕਮਨਾਮੇ ਦੀ ਕਾਪੀ ਵੀ ਹੈਗੀ ਮੇਰੇ ਕੋਲੇ, ਤੁਸੀਂ ਲੈ ਸਕਦੇ ਹੋ। ਤੇ ਮੈਨੂੰ ਲੱਗਦਾ ਕਿ ਇਹ ਕਾਨੂੰਨ ਦੇ ਨਾਲ ਸੰਬੰਧਿਤ ਮਾਮਲਾ ਸੀ ਤੇ ਇਹਨੂੰ ਜਿਹੜਾ ਧਾਰਮਿਕ ਤੌਰ ਦੇ ਉੱਤੇ ਨਹੀਂ ਭੇਜਿਆ।
ਕਿਉਂਕਿ ਇੱਕ ਧਿਰ ਉਹਨਾਂ ਨੂੰ ਫਖਰੇ ਕੌਮ ਦੇਣ ਦੀ ਮੰਗ ਕਰ ਰਹੀ, ਉਹਨਾਂ ਨੂੰ ਰਘਬੀਰ ਸਿੰਘ ਜੀ ਮਿਲਦੇ ਨਹੀਂ ਹੈਗੇ, ਉਹ ਦੂਜੇ ਮਿਲ ਰਹੇ ਨੇ।
ਚਲੋ ਦੇਖੋ ਜੀ, ਇਹ ਕਾਨੂੰਨ ਦਾ ਮਾਮਲਾ ਹੈ, ਮੈਂ ਇਸ ਗੱਲ ਦੀ ਹਮਾਇਤ ਨਹੀਂ ਕਰ ਸਕਦਾ ਕਿ ਉਹਨਾਂ ਨੇ ਗੋਲੀ ਚਲਾਈ ਹੈ, ਸਹੀ ਕੰਮ ਕੀਤਾ।
ਤੁਹਾਨੂੰ ਫਾਰਗ ਵੀ ਨਹੀਂ ਕੀਤਾ ਜਾਂਦਾ ਤੇ ਇਨ ਬਿਟਵੀਨ ਫੈਸਲਾ ਵੀ ਬਦਲ ਦਿੱਤਾ ਜਾਂਦਾ, ਤਾਂ ਫਿਰ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਤੇ ਮੇਰੇ ਹਿਸਾਬ
ਤੁਸੀਂ ਮੀਟਿੰਗ 'ਚ ਸ਼ਾਮਲ ਹੀ ਨਹੀਂ ਹੋਣਾ ਤੁਸੀਂ ਕਹਿ ਰਹੇ ਹੋ। ਚਾਰ ਜਾਣੇ ਸ਼ਾਮਲ ਹੋ ਕੇ ਜਾਂ ਪੰਜਵਾਂ ਕੋਈ ਗ੍ਰੰਥੀ ਸਿੰਘ ਜੋ ਮਰਿਆਦਾ ਹੈਗੀ ਆ ਪਾ ਕੇ, ਜੇ ਮੰਨ ਲਓ ਫੈਸਲਾ ਬਦਲ ਦਿੰਦੇ ਆ, ਫਿਰ ਤੁਹਾਡਾ ਐਕਸ਼ਨ ਕੀ ਹੋਊਗਾ?
ਤੇ ਬਦਲ ਦੇਣ, ਪੰਥ ਜਾਣੇ, ਫੈਸਲਾ ਬਦਲਣ ਵਾਲੇ ਜਾਣੇ।
ਤੁਹਾਡਾ ਐਕਸ਼ਨ?
ਸਿੰਘ ਸਾਹਿਬ ਜੀ, ਇੱਕ ਗੱਲ ਇਹ ਵੀ ਚੱਲ ਰਹੀ ਹੈ ਕਿ 2 ਦਸੰਬਰ ਨੂੰ ਜਿਹੜੀ ਇਕੱਤਰਤਾ ਹੋਈ ਸੀ, ਉਹ 'ਚ ਪਰਮਿੰਦਰ ਸਿੰਘ ਢੀਂਡਸੇ ਨੇ ਆਪਦਾ ਗੁਨਾਹ ਕਬੂਲ ਲਿਆ ਸੀ, ਪਰ ਫਿਰ ਵੀ ਉਹਨੂੰ ਸਜ਼ਾ ਨਹੀਂ ਲਈ।
ਉਹਨੂੰ ਪਾਸੇ ਕਰ।
ਇਹ ਦੇਖੋ, ਸਿੰਘ ਸਾਹਿਬ ਨੇ ਤਨਖਾਹਾਂ ਲਾਈਆਂ ਨੇ, ਸਿੰਘ ਸਾਹਿਬ ਬਿਹਤਰ ਦੱਸ ਸਕਦੇ ਨੇ। ਮੈਨੂੰ ਤਾਂ ਜਿਹੜੀ ਜਾਣਕਾਰੀ ਸੀ ਉਹਦੇ ਮੁਤਾਬਕ ਮੈਂ ਪਰਮਿੰਦਰ ਸਿੰਘ ਢੀਂਡਸੇ ਨੂੰ ਜਿਹੜੇ ਵੱਡੇ ਦੋਸ਼ੀ ਖੜੇ ਸੀ ਉਧਰ ਖੜਨ ਵਾਸਤੇ ਕਹਿਤਾ ਸੀ, ਕਿਉਂਕਿ ਕੈਟਰਾਈਜ਼ ਮੈਂ ਕੀਤੀਆਂ, ਕੈਟਾਗਰੀਜ਼ ਮੈਂ ਬਣਾਈਆਂ।
ਸਿੰਘ ਸਾਹਿਬ, ਟਰੋਲ ਵਾਲੇ ਮਾਮਲੇ ਤੇ ਕੋਈ ਕਾਨੂੰਨ ਦਾ ਸਹਾਰਾ ਵੀ ਲਿਆ ਜਾਊਗਾ?
ਦੇਖੋ, ਮੈਂ ਜਥੇਦਾਰ ਹਾਂ, ਮੈਂ ਐਜ਼ ਏ ਜਥੇਦਾਰ ਕੋਈ ਐਪਲੀਕੇਸ਼ਨ ਕਿਸੇ ਸਰਕਾਰ ਨੂੰ ਦਿੰਦਾ ਚੰਗਾ ਨਹੀਂ ਲੱਗਦਾ, ਲੇਕਿਨ ਹਾਂ, ਮੇਰੀ ਸਿਸਟਰ ਇਨ ਲਾ ਵੱਲੋਂ ਜਿਹੜੀ ਹੈ ਐਸਐਸਪੀ ਨੂੰ ਵੀ ਦਰਖਾਸਤ ਦਿੱਤੀ ਗਈ ਹੈ, ਵੂਮਨ ਕਮਿਸ਼ਨ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਕਿ ਔਰਤ ਜਾਤ ਦੀ ਜਿਹੜੀ ਅਪਮਾਨ ਕੀਤਾ ਗਿਆ, ਲੱਜਾ ਭੰਗ ਹੋਈ ਹੈ, ਇਹਦੇ ਤਹਿਤ ਪਰਚਾ ਦਰਜ ਕੀਤਾ ਜਾਵੇ ਸੰਬੰਧਿਤ ਵਿਅਕਤੀ ਦੇ ਉੱਤੇ ਜਿਹਨੇ ਕੈਮਰਿਆਂ ਦੇ ਵਿੱਚ ਸਾਹਮਣੇ ਆ ਕੇ ਜਿਹੜਾ ਬਦ ਚੱਲਣੀ ਦੇ ਇਲਜ਼ਾਮ ਲਾਏ ਨੇ, ਔਰ ਜਿਹੜੇ ਚੈਨਲਾਂ ਨੇ ਪ੍ਰਸਾਰਿਤ ਕੀਤਾ ਉਹਨਾਂ ਚੈਨਲਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਪਰ ਮੇਰੇ ਵੱਲੋਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ ਜੀ।
ਲੱਗਦਾ ਨਹੀਂ ਜੀ ਵੀ ਇਹ ਆਪਣਾ ਇਸ ਦਾ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ, ਵੀ ਕੌਣ ਲੋਕ ਸੀਗੇ ਜਿਨ੍ਹਾਂ ਨੇ ਆਹ ਲੁਕ ਛਿਪ ਕੇ?
ਹਾਂ ਬਿਲਕੁਲ ਜੀ, ਜਿਨ੍ਹਾਂ ਨੇ ਲੁਕ ਛਿਪ ਕੇ ਕੀਤਾ। ਮੈਂ ਇੰਨਾ ਜ਼ਰੂਰ ਕਹੂੰਗਾ ਸਰਕਾਰ ਨੂੰ, ਮੈਂ ਵੈਸੇ ਗੁਰੂ ਨੂੰ ਕਹਿਤਾ, ਜਦੋਂ ਗੁਰੂ ਨੂੰ ਕਹਿਤਾ ਤਾਂ ਸਰਕਾਰ ਨੂੰ ਕਹਿਣ ਦੀ ਤੁਕ ਨਹੀਂ ਬਣਦੀ। ਮੈਂ ਝੋਲੀ ਅੱਡ ਕੇ ਗੁਰੂ ਨੂੰ ਕਹਿਤਾ ਵੀ ਉਹ ਬੰਦੇ ਨਸ਼ਰ ਮਹਾਰਾਜ ਨੰਗੇ ਹੋਣੇ ਚਾਹੀਦੇ ਨੇ ਜਿਨ੍ਹਾਂ ਨੇ ਉਹਨੂੰ ਕੈਮਰਿਆਂ ਦੇ ਮੂਹਰੇ ਲਿਆਂਦਾ।
ਸਿੰਘ ਸਾਹਿਬ, ਤੁਹਾਡੇ ਕੋਲ ਕੋਈ ਪ੍ਰੂਫ ਨੇ IT cell ਤੇ ਤੁਸੀਂ?
ਜੀ, ਮੇਰੇ ਕੋਲੇ ਇੱਕ ਸਕਰੀਨਸ਼ਾਟ ਮੈਨੂੰ ਭੇਜਿਆ ਕਿਸੇ ਨੇ। ਉਸ ਸਕਰੀਨਸ਼ਾਟ ਦੇ ਵਿੱਚ ਇੱਕ ਪੇਜ ਹੈ ਫੇਕ, ਜਿੱਥੋਂ ਮੈਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਗਿਆ ਹੈ। ਉਸ ਪੇਜ ਦੇ ਉੱਤੇ ਜਿਹੜੀਆਂ ਪੋਸਟਾਂ, ਉਹਨਾਂ ਨੂੰ ਬੂਸਟ ਕਰਨ ਦੇ ਲਈ ਜਿਹੜਾ ਕ੍ਰੈਡਿਟ ਕਾਰਡ ਹੈ ਜਾਂ ਡੈਬਿਟ ਕਾਰਡ ਜਿਹੜਾ ਇਸਤੇਮਾਲ ਕੀਤਾ ਗਿਆ, ਉਹ ਇੱਕ ਨਛੱਤਰ ਸਿੰਘ ਨਾਮ ਦੇ ਵਿਅਕਤੀ ਦਾ ਹੋਇਆ ਜੀ। ਉਹ ਨਛੱਤਰ ਸਿੰਘ ਕੌਣ ਹੈ, ਮੈਨੂੰ ਨਹੀਂ ਪਤਾ ਜੀ।
ਜਥੇਦਾਰ ਸਾਹਿਬ ਜੀ, ਇੱਕ ਹੋ ਸਕਦਾ ਮੇਰਾ ਬੜਾ ਉਹ ਸਵਾਲ ਹੈ, ਤੁਹਾਡੇ ਤੋਂ ਪਹਿਲਾਂ ਹੁਣ ਤੱਕ ਇੱਕ ਦੋ ਨੂੰ ਛੱਡ ਕੇ ਜਿੰਨੇ ਜਥੇਦਾਰ ਸਾਹਿਬ ਹੋਏ ਨੇ, ਉਹਨਾਂ ਦੀ ਪਹੁੰਚ ਬਾਦਲ ਪਿੰਡ ਤੋਂ ਬਾਹਰ ਨਹੀਂ ਸੀ। ਉਹ ਕਿਤੇ ਮਰੇ ਜੰਮੇ ਤੇ ਜਾਣਾ, ਇਹਨਾਂ ਤੋਂ ਬਾਹਰ ਨਹੀਂ ਸੀ ਜਾਂਦੇ। ਤੁਹਾਨੂੰ ਸੈਂਟਰ ਦੇ ਉਹ ਵਿਅਕਤੀ ਜਿਨ੍ਹਾਂ ਦਾ ਕੱਦ ਜਿਹੜਾ ਹੈਗਾ ਬਾਦਲ ਪਿੰਡ ਵਾਲਿਆਂ ਤੋਂ ਕਈ ਗੁਣਾ ਸਿਆਸੀ ਤੌਰ ਤੇ ਵੱਡਾ, ਉਹ ਤੁਹਾਡੇ ਅੱਗੇ ਆ ਕੇ ਝੁਕਦੇ ਨੇ, ਸਤਿਕਾਰ ਕਰਦੇ ਨੇ, ਤੁਹਾਡਾ ਮੀਟਿੰਗ ਵੀ ਕਰ ਦਿੰਦੇ ਆ। ਤੁਸੀਂ ਬੰਦੀ ਸਿੰਘਾਂ ਬਾਰੇ ਬਿਆਨ ਦਿਓ, ਤੁਹਾਡੀ ਉਹ ਉਹਨੂੰ ਤਵੱਜੋ ਵੀ ਦਿੰਦੇ ਨੇ। ਸ਼ਾਇਦ ਇਹ ਤਾਂ ਨਹੀਂ ਤੁਹਾਡੀ ਮੁਸ਼ਕਲ ਬਣ ਗਈ ਵੀ ਤੁਹਾਡਾ ਕੱਦ ਇਹਨਾਂ ਤੋਂ ਵੱਡਾ ਬਣ ਗਿਆ?
ਹੋ ਸਕਦੀ ਹੈ।
ਤੁਸੀਂ ਤਿੰਨ ਚੀਜ਼ਾਂ ਜਿਹੜੀਆਂ ਤਖਤ ਸਾਹਿਬ ਦੇ ਉੱਤੇ ਅਰਦਾਸ ਦੇ ਵਿੱਚ ਕਹੀਆਂ, ਤਿੰਨ ਜਿਹੜੇ ਵੀ ਮੇਰੇ ਆਹ ਗੁਨਾਹ ਨੇ, ਤਾਂ ਉਹ ਗੁਨਾਹ ਤੁਸੀਂ ਦੱਸ ਸਕਦੇ ਹੋ?
ਮੈਂ ਦੱਸਤੇ ਜੀ, ਗੁਰੂ ਦੇ ਅੱਗੇ ਦੱਸਤੇ, ਹੁਣ ਬਸ ਦੱਸਣ ਦੀ ਲੋੜ ਹੀ ਨਹੀਂ, ਉਹ ਸੰਗਤ ਦੇ ਸਾਹਮਣੇ ਦੱਸਤੇ, ਤੁਸੀਂ ਰਿਕਾਰਡ ਕਰ ਲਏ।
ਠੀਕ ਹੈ ਜੀ।
ਹੋਰ ਕੋਈ ਪੁੱਛਣਾ ਜੀ?
ਧੰਨਵਾਦ।
ਠੀਕ ਹੈ ਜੀ, ਬੈਠੋ।